ਤੇ ਖਿਆਲ ਕਰਨਾ ਪਿਆਰਿਓ, ਅੱਜ ਜਿਹੜਾ ਦਿਨ ਚੱਲ ਰਿਹਾ ਹੈ ਨਾ, ਜੇ ਸੱਚੀ ਕਿਤੇ ਗੁਰੂ ਜ਼ਿੰਦਗੀ 'ਚ ਵਰਤਿਆ ਹੁੰਦਾ ਤੇ ਅਸੀਂ ਕਦੀ ਅਗਿਆਨਤਾ ਦਾ ਸ਼ਿਕਾਰ ਨਾ ਹੁੰਦੇ। ਕੱਲ੍ਹ ਨੂੰ ਖਾਲਸੇ ਦਾ ਹੋਲਾ ਮਹੱਲਾ ਹੈ। ਅੱਜ ਤੁਸੀਂ ਧਿਆਨ ਮਾਰ ਕੇ ਵੇਖੋ, ਪੂਰੇ ਸਮਾਜ ਦੇ ਅੰਦਰ ਅੱਜ ਦੇ ਦਿਨ ਪੂਰੀ ਦੁਨੀਆ ਕੱਚੇ ਰੰਗਾਂ ਨਾਲ ਖੇਡ ਰਹੀ ਹੈ। ਅੱਜ ਗਲੀਆਂ ਦੇ ਵਿੱਚ ਬੱਚੇ ਸਿਆਣੇ ਵੀ ਇੱਕ ਦੂਜੇ ਤੇ ਰੰਗ ਪਾਉਂਦੇ ਫਿਰਦੇ ਨੇ। ਪਰ ਤੁਸੀਂ ਹੋਲੇ ਮਹੱਲੇ ਬਾਰੇ ਪੁੱਛ ਕੇ ਵੇਖ ਲਓ ਵੀ ਕੀ ਮਕਸਦ ਸੀ ਕਲਗੀਧਰ ਪਾਤਸ਼ਾਹ ਦਾ, ਮਹਾਰਾਜ ਕਿਹੜਾ ਸੁਨੇਹਾ ਦੇ ਕੇ ਗਏ ਨੇ ਆਪਣੇ ਸਿੱਖਾਂ ਨੂੰ, ਕੀ ਲੋੜ ਪਈ ਮਹਾਰਾਜ ਨੂੰ ਸਿੱਖਾਂ ਨੂੰ ਕੁਝ ਵੱਖਰਾ ਦੇਣ ਦੀ। ਜੇ ਅੱਜ ਹੋਲੇ ਮਹੱਲੇ ਬਾਰੇ ਪੁੱਛ ਕੇ ਵੇਖ ਲਓ ਤੇ ਸਾਡੇ ਬਹੁਤੇ ਲੋਕਾਂ ਨੂੰ ਹੋਲੇ ਮਹੱਲੇ ਦੀ ਮਹਾਨਤਾ ਬੋਲੋ ਜੀ ਨਹੀਂ ਪਤਾ। ਕਲਗੀਧਰ ਪਾਤਸ਼ਾਹ ਮਹਾਰਾਜ ਦੁਨੀਆ ਦੇ ਕੱਚੇ ਰੰਗਾਂ ਨਾਲੋਂ ਤੋੜ ਕੇ ਤੇ ਸਿੱਖ ਨੂੰ ਪੱਕੇ ਰੰਗ ਵਿੱਚ ਰੰਗਣਾ ਚਾਹੁੰਦੇ ਸੀ। ਤੇ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਹਾ, ਮੈਂ ਦੁਨੀਆ ਨੂੰ ਕੱਚੇ ਰੰਗਾਂ ਵਿੱਚ ਖੇਡਣ ਨਹੀਂ ਦਿਆਂਗਾ। ਮਹਾਰਾਜ ਕਿਹੜੇ ਰੰਗ ਵਿੱਚ ਤੁਹਾਡਾ ਖਾਲਸਾ ਖੇਡੇਗਾ? ਤੇ ਜਿਹਦਾ ਜ਼ਿਕਰ ਮਹਾਰਾਜ ਨੇ ਬਾਣੀ 'ਚ ਕੀਤਾ ਨਾ, ਜਾਂ ਕਉ ਹਰ ਰੰਗ ਲਾਗੂ ਇਸ ਯੁੱਗ ਮੈਂ। ਮਹਾਰਾਜ ਕਹਿੰਦੇ ਇਦਾਂ ਦਾ ਰੰਗ ਆਪਣੇ ਖਾਲਸੇ ਨੂੰ ਚਾੜ੍ਹ ਕੇ ਜਾਵਾਂਗਾ ਜਿਹੜਾ ਜੁਗਾਂ ਜੁਗੰਤਰਾਂ ਤੱਕ ਵੀ ਮੇਰੇ ਖਾਲਸੇ ਦੇ ਕੋਲੋਂ ਰੰਗ ਲੱਥੇਗਾ ਨਹੀਂ। ਜਦੋਂ ਕੱਚਾ ਰੰਗ ਲੱਗਦਾ ਨਾ ਕਿਸੇ ਕੱਪੜੇ ਨੂੰ, ਜਦੋਂ ਕੱਚਾ ਰੰਗ ਲੱਗਦਾ ਆਪਾਂ ਪਾਣੀ ਦੇ ਨਾਲ ਕੱਪੜੇ ਨੂੰ ਧੋ ਕੇ ਸੁੱਕਣੇ ਪਾ ਦਿੰਦੇ ਹਾਂ ਤੇ ਕੱਚਾ ਰੰਗ ਉਤਰ ਜਾਂਦਾ ਹੈ। ਮਹਾਰਾਜ ਕਹਿੰਦੇ ਐਸ ਜੀਵਨ ਨੂੰ ਰੱਬ ਦੇ ਪੱਕੇ ਰੰਗ ਵਿੱਚ ਰੰਗ। ਤੇ ਮਹਾਰਾਜ ਰੰਗਣਾ ਕਿੱਦਾਂ ਹੈ? ਪਾਤਸ਼ਾਹ ਨੇ ਬਾਣੀ 'ਚ ਕਿਹਾ, ਕਾਇਆ ਰੰਗਣ ਜੇ ਥੀਐ ਪਿਆਰੈ ਪਾਈਐ ਨਾਉ ਮਜੀਠ। ਮਜੀਠ ਦਾ ਮੀਨਿੰਗ ਹੈ ਪੱਕਾ ਰੰਗ। ਤੇ ਪਾਤਸ਼ਾਹ ਜੀ ਕਹਿੰਦੇ ਰੰਗਣ ਵਾਲਾ ਜੇ ਰੰਗੈ ਸਾਹਿਬ ਐਸਾ ਰੰਗ ਨਾ ਡੀਠ। ਜਿਹੜੇ ਰੰਗ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਖਾਲਸੇ ਨੂੰ ਰੰਗ ਕੇ ਗਏ ਨੇ ਨਾ ਪਿਆਰਿਓ, ਯਾਦ ਰੱਖਣਾ ਮਹਾਰਾਜ ਦੀ ਬਾਣੀ ਕਹਿੰਦੀ ਇਦਾਂ ਦਾ ਰੰਗ ਕਦੇ ਦੁਨੀਆ 'ਚ ਵੇਖਿਆ ਨਹੀਂ ਹੈ। ਮਹਾਰਾਜ ਪੱਕੇ ਰੰਗ ਵਿੱਚ ਰੰਗ ਕੇ ਗਏ ਤੇ ਕਿਹੜਾ ਰੰਗ ਸੀ ਉਹ? ਮਹਾਰਾਜ ਕਹਿੰਦੇ ਜਾਂ ਕਉ ਹਰ ਰੰਗ ਲਾਗੂ ਇਸ ਯੁੱਗ ਮੈਂ, ਜਿਹਨੂੰ ਐਸ ਜੀਵਨ ਵਿੱਚ ਰਹਿੰਦਿਆਂ ਹੋਇਆਂ ਰੱਬ ਦੇ ਨਾਮ ਦਾ ਰੰਗ ਲੱਗ ਗਿਆ। ਲਾਲ ਰੰਗ ਤਿਸ ਕੋ ਲੱਗਾ ਹੈ। ਮਹਾਰਾਜ ਕਹਿੰਦੇ ਉਹਨੂੰ ਰੱਬ ਦੇ ਨਾਮ ਦਾ ਰੰਗ ਚੜ੍ਹਦਾ ਹੈ ਜਿਹੜਾ ਆਪਣੀ ਸੁਰਤ ਗੁਰੂ ਦੇ ਚਰਨਾਂ ਨਾਲ ਜੋੜ ਲੈਂਦਾ ਹੈ। ਤੇ ਮਹਾਰਾਜ ਕਿਉਂ ਵੱਖਰਾ ਦੇ ਕੇ ਗਏ ਆਪਣੇ ਸਿੱਖਾਂ ਨੂੰ? ਅਸਲ ਮਕਸਦ ਕੀ ਸੀ ਇਹਨਾਂ ਦਿਨਾਂ ਦਾ? ਦੁਨੀਆ ਦੇ ਲੋਕ ਕੱਚਿਆਂ ਰੰਗਾਂ ਨਾਲ ਖੇਡਦੇ ਸੀ ਤੇ ਮਹਾਰਾਜ ਕਹਿੰਦੇ ਮੈਂ ਵਿਪਰਨ ਤੋਂ ਲੈ ਕੇ ਸੱਚ ਤੱਕ ਆਪਣੇ ਸਿੱਖਾਂ ਨੂੰ ਲੈ ਕੇ ਜਾਵਾਂਗਾ। ਤੇ ਸਿੱਖਾਂ ਨੇ ਆਖਿਆ ਮਹਾਰਾਜ ਖਾਲਸਾ ਕਿਹੜੇ ਰੰਗ ਵਿੱਚ ਰੰਗਿਆ ਜਾਏਗਾ? ਤੇ ਸਤਿਗੁਰੂ ਮਹਾਰਾਜ ਨੇ ਫਿਰ ਸਿੱਖਾਂ ਨੂੰ ਹੋਲਾ ਮਹੱਲਾ ਦਿੱਤਾ, ਜਿਹਦਾ ਮੀਨਿੰਗ ਹੈ ਇਸ ਦਿਨ ਦੇ ਅੰਦਰ ਸਿੱਖ ਆਪਣੇ ਸਿਰਾਂ ਤੇ ਦਸਤਾਰਾਂ ਸਜਾ ਕੇ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਬਖਸ਼ਿਸ਼ ਕੀਤਾ ਹੋਇਆ ਬਾਣਾ ਆਪਣੇ ਤਨ ਉੱਤੇ ਪਹਿਨ ਕੇ ਤੇ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਇਆ ਕਰਨਗੇ ਨਾ, ਮਹਾਰਾਜ ਕਹਿੰਦੇ ਮੈਂ ਆਪਣੇ ਖਾਲਸੇ ਵਿੱਚੋਂ ਆਪਣੇ ਪੰਥ ਦੇ ਦਰਸ਼ਨ ਕਰਿਆ ਕਰਾਂਗਾ। ਮਹਾਰਾਜ ਮਕਸਦ ਦੇ ਕੇ ਗਏ ਵੀ ਇਹਨਾਂ ਦਿਨਾਂ 'ਚ ਸਿੱਖ ਨੇ ਸ਼ਸਤਰਧਾਰੀ ਹੋਣਾ ਹੈ, ਇਹਨਾਂ ਦਿਨਾਂ ਦੇ ਅੰਦਰ ਸਿੱਖ ਨੇ ਜੰਗੀ ਕਰਤੱਵ ਸਿੱਖਣੇ ਨੇ, ਇਹਨਾਂ ਦਿਨਾਂ ਦੇ ਅੰਦਰ ਮਹਾਰਾਜ ਨੇ ਸਿੱਖਾਂ ਨੂੰ ਤਲਵਾਰ, ਨੇਜੇਬਾਜ਼ੀ ਸਾਰਾ ਕੁਝ ਚਲਾਉਣਾ ਸਿਖਾਇਆ। ਤੇ ਅੱਜ ਧਿਆਨ ਮਾਰਨਾ ਪਿਆਰਿਓ, ਉਹੀ ਅਨੰਦਪੁਰ ਸਾਹਿਬ ਦੀ ਧਰਤੀ ਹੈ ਜਿੱਥੇ ਬਾਜਾਂ ਵਾਲੇ ਪਾਤਸ਼ਾਹ ਖਾਲਸੇ ਨੂੰ ਪੱਕੇ ਰੰਗ 'ਚ ਰੰਗ ਕੇ ਗਏ ਨਾ, ਅੱਜ ਉਸ ਧਰਤੀ ਤੇ ਵੀ ਤਨ ਤੇ ਬਾਣਾ ਪਹਿਨਣ ਵਾਲੇ ਇੱਕ ਦੂਜੇ ਉੱਤੇ ਰੰਗ ਪਾ ਰਹੇ ਨੇ। ਅੱਜ ਇਦਾਂ ਦਾ ਮਾਹੌਲ ਬਣਿਆ ਪਿਆ ਸਾਡਾ। ਜਿਹੜਾ ਰੰਗ ਮਹਾਰਾਜ ਖਾਲਸੇ ਨੂੰ ਚਾੜ੍ਹ ਕੇ ਗਏ ਨੇ, ਇਹਦਾ ਮੀਨਿੰਗ ਅਸੀਂ ਆਪਣੇ ਗੁਰੂ ਤੋਂ ਪਾਸਾ ਵੱਟ ਲਿਆ, ਗੁਰੂ ਨਹੀਂ ਜ਼ਿੰਦਗੀ 'ਚ ਵਰਤਿਆ। ਤੇ ਜੇ ਕਲਗੀਧਰ ਦੀ ਸਮਝ ਜ਼ਿੰਦਗੀ 'ਚ ਵਰਤ ਜਾਂਦੀ ਤੇ ਅੱਜ ਦੇ ਦਿਨ ਸਿੱਖਾਂ ਨੇ ਤਨ ਤੇ ਬਾਣੇ ਪਾ ਕੇ, ਸਿਰਾਂ ਤੇ ਦਸਤਾਰਾਂ ਸਜਾ ਕੇ ਤੇ ਕਲਗੀਧਰ ਪਾਤਸ਼ਾਹ ਦਾ ਹੋਲਾ ਮਹੱਲਾ ਮਨਾਉਣ ਜਾਣਾ ਸੀ। ਪਰ ਮਾਹੌਲ ਇਦਾਂ ਦਾ ਬਣ ਗਿਆ ਵੀ ਪਿੰਡਾਂ 'ਚੋਂ ਟਰਾਲੀਆਂ ਜਾ ਰਹੀਆਂ ਨੇ। ਇਹ ਹਕੀਕਤ ਹੈ, ਗੁੱਸਾ ਨਾ ਮਨਾਇਓ, ਕੱਲ੍ਹ ਵੀ ਵੇਖਿਆ ਅਸੀਂ ਰੋਡਾਂ ਤੇ ਜਾਂਦਿਆਂ ਟਰਾਲੀਆਂ ਜਾ ਰਹੀਆਂ ਨੇ, ਵੱਡੇ ਵੱਡੇ ਸਪੀਕਰ ਲੱਗੇ ਨੇ, ਮੌਜ ਮਸਤੀਆਂ ਕਰਦਿਆਂ ਸਾਰੇ ਜਾ ਰਹੇ ਨੇ। ਤੇ ਖਿਮਾ ਕਰਨਾ ਪਿਆਰਿਓ, ਅਸੀਂ ਜਿੱਦਾਂ ਦੇ ਗਏ ਆ ਨਾ, ਇਦਾਂ ਦੇ ਮੁੜ ਕੇ ਅਸੀਂ ਘਰਾਂ ਨੂੰ ਵਾਪਸ, ਬੋਲੋ ਜੀ, ਪਰਤ ਆਉਣਾ ਹੈ। ਉੱਥੋਂ ਜਿਹੜਾ ਰੰਗ ਮਹਾਰਾਜ ਚਾੜ੍ਹਨਾ ਚਾਹੁੰਦੇ ਸੀ ਖਾਲਸੇ ਨੂੰ, ਉਹ ਰੰਗ ਨਹੀਂ ਸਿੱਖਾਂ ਨੇ ਲੈ ਕੇ ਆਉਣਾ, ਕਿਉਂਕਿ ਉੱਥੇ ਵੀ ਕੱਚਿਆਂ ਰੰਗਾਂ ਨਾਲ ਅੱਜ ਖੇਡਿਆ ਜਾਣਾ ਹੈ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਇਸ ਚੀਜ਼ ਵਿੱਚੋਂ ਕੱਢ ਕੇ, ਇਹਨਾਂ ਕੱਚਿਆਂ ਰੰਗਾਂ ਚੋਂ ਕੱਢ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਣੀ ਦੇ ਰੰਗ 'ਚ ਸਿੱਖ ਨੂੰ ਰੰਗ ਕੇ ਗਏ ਨੇ। ਕਿੰਨਾ ਪਿਆਰਾ ਬਚਨ ਹੈ ਮਹਾਰਾਜ ਦੀ ਬਾਣੀ ਦਾ। ਪਾਤਸ਼ਾਹ ਜੀ ਕਹਿੰਦੇ, ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਤੇ ਸਤਿਗੁਰੂ ਮਹਾਰਾਜ ਕਹਿੰਦੇ, ਆਤਮ ਜਿਣੈ ਸਗਲ ਵਸ ਤਾਂ ਕੇ ਜਾਂ ਕਾ ਸਤਿਗੁਰ ਪੂਰਾ। ਤੇ ਜਿਹੜਾ ਰੰਗ ਖਾਲਸੇ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਾੜ੍ਹਿਆ ਨਾ, ਯਾਦ ਰੱਖਣਾ ਉੱਥੇ ਖੋਪਰੀਆਂ ਲਾਹੀਆਂ ਗਈਆਂ, ਪਰ ਭਾਈ ਤਾਰੂ ਸਿੰਘ ਦੇ ਤਨ ਉੱਤੇ, ਭਾਈ ਤਾਰੂ ਸਿੰਘ ਦੇ ਮਨ ਉੱਤੇ ਜਿਹੜਾ ਰੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਮ ਦਾ ਚੜ੍ਹਿਆ ਨਾ, ਉਹ ਖੋਪਰੀ ਲਹਿ ਗਈ, ਪਰ ਸਮੇਂ ਦੀ ਹਕੂਮਤ ਤਾਰੂ ਸਿੰਘ ਦਾ ਉਹ ਰੰਗ ਨਹੀਂ ਲਾਹ ਸਕੀ। ਜਿਹੜਾ ਰੰਗ ਮਹਾਰਾਜ ਆਪਣੇ ਖਾਲਸੇ ਦੇ ਜੀਵਨ 'ਚ ਚਾੜ੍ਹ ਕੇ ਗਏ, ਤੇ ਖਿਆਲ ਕਰਨਾ ਉੱਥੇ ਬੱਚਿਆਂ ਦੇ ਟੋਟੇ ਕਰਕੇ ਵੀ ਸਮੇਂ ਦੀ ਹਕੂਮਤ ਨੇ ਗਲਾਂ 'ਚ ਪਾ ਦਿੱਤੇ, ਪਰ ਜਿਹੜਾ ਰੰਗ ਖਾਲਸੇ ਨੂੰ ਨਾਮ ਦਾ ਚੜ੍ਹਿਆ ਸੀ ਨਾ, ਉਹ ਤਤੀਆਂ ਤਵੀਆਂ, ਉਹ ਚਲਦੀਆਂ ਹੋਈਆਂ ਚਰਖੜੀਆਂ ਤੇ ਬੱਚਿਆਂ ਦੇ ਟੋਟੇ ਕਰਾ ਕੇ ਗਲਾਂ 'ਚ ਹਾਰ ਪਵਾ ਲਏ ਮਾਵਾਂ ਨੇ, ਪਰ ਉਹਨਾਂ ਮਾਵਾਂ ਦੇ ਅੰਦਰੋਂ ਗੁਰੂ ਗੋਬਿੰਦ ਸਿੰਘ ਦੇ ਰੰਗ ਨੂੰ ਕੋਈ ਲਾਹ ਨਹੀਂ ਸਕਿਆ।
ਆਹ ਰੰਗ ਦੇ ਕੇ ਗਏ ਨੇ ਮਹਾਰਾਜ। ਆਹ ਜਿਹੜੇ ਦੁਨਿਆਵੀ ਰੰਗ ਨੇ ਨਾ, ਜਿਨ੍ਹਾਂ ਰੰਗਾਂ ਨਾਲ ਅਸੀਂ ਖੇਡ ਰਹੇ ਹਾਂ, ਇਹ ਸ਼ਾਮ ਤੱਕ ਖੇਡੇ ਜਾਣਗੇ ਤੇ ਕੱਲ੍ਹ ਤੱਕ ਚਿਹਰਿਆਂ ਤੋਂ, ਕੱਪੜਿਆਂ ਤੋਂ ਲਹਿ ਜਾਣਗੇ, ਪਰ ਜਿਹੜਾ ਰੰਗ ਮਹਾਰਾਜ ਦੇ ਕੇ ਗਏ ਨਾ, ਉਹ ਰੰਗ ਸਦਾ ਖਾਲਸੇ ਦੇ ਜੀਵਨ ਵਿੱਚ ਰਹਿੰਦਾ ਹੈ। ਤੇ ਅੱਜ ਧਿਆਨ ਮਾਰੋ ਗੁਰੂ ਦੇ ਸਿੱਖੋ ਕਿ ਅਸੀਂ ਅੱਜ ਉਹਨਾਂ ਰੰਗਾਂ 'ਚ ਰੰਗੇ ਪਏ ਹਾਂ। ਕੀ ਵਾਕਿਆ ਹੀ ਅੱਜ ਸਾਡੇ ਜੀਵਨ ਦੇ ਅੰਦਰ ਗੁਰੂ ਗੋਬਿੰਦ ਸਿੰਘ ਦਾ ਦਿੱਤਾ ਹੋਇਆ ਰੰਗ, ਜਿਹੜਾ ਨਾਮ ਬਾਣੀ ਦਾ ਰੰਗ ਸੀ, ਕੀ ਅੱਜ ਸਿੱਖਾਂ ਦੇ ਜੀਵਨ ਵਿੱਚ ਨਜ਼ਰ ਆ ਰਿਹਾ ਹੈ?